ਤੋਂ ਲਵਾ ਲਓ।
ਦੋਸਤੋ, ਆ ਵੀਡੀਓ ਬਣਾਵਾਂਗੇ, ਧਿਆਨ ਨਾਲ ਦੇਖਿਓ। ਜਿਹੜੇ ਮੁੰਡੇ ਕੁੜੀਆਂ Punjab Police ਦੀ ਭਰਤੀ ਦੇਖਦੇ ਨੇ, ਉਹਨਾਂ ਦਾ ਸਿਰਫ ਬ੍ਰੇਨ ਚੈੱਕ ਕਰਨਾ ਵੀ ਕਿੱਥੇ ਗੱਲ ਅੜੀ ਹੋਈ ਹੈ। ਗੱਲ ਕੋਈ ਬਾਹਲੀ ਵੱਡੀ ਗੱਲ ਨਹੀਂ, 85 85 ਕਿਲੋ ਦੀਆਂ ਕੁੜੀਆਂ ਵੀ ਲਾ ਜਾਂਦੀਆਂ ਨੇ। ਗੱਲ ਅੜੀ ਹੈ ਤੁਹਾਡੇ ਦਿਮਾਗ ਤੇ। ਹੁਣ ਤੁਹਾਨੂੰ ਉਹ ਚੀਜ਼ ਚੈੱਕ ਕਰਾਵਾਂਗੇ, ਧਿਆਨ ਰੱਖਿਓ ਤੇ ਗਲਤੀ ਫੜਿਓ। ਗਲਤੀ ਫੜੇ ਤੇ ਪਿੱਛੇ ਕਮੈਂਟ ਕਰਕੇ ਜ਼ਰੂਰ ਦੱਸਿਓ। ਦਵਿੰਦਰ ਆ ਜਾ। ਦੇਖੋ, ਇਹਨੇ ਡੰਡਾ ਛੱਡਤਾ। ਇਹਦੇ ਦਿਮਾਗ 'ਚ ਕੀ ਗੱਲ ਹੈ ਵੀ ਡੰਡਾ ਲੱਗਿਆ, ਮੈਂ ਡੰਡਾ ਟੱਪਣਾ, ਰਾਈਟ? ਹੁਣ ਦੂਜੀ ਕੁੜੀ ਆਊਗੀ ਸਾਡੀ, ਉਹਦੇ ਦਿਮਾਗ 'ਚ ਕੀ ਗੱਲ ਹੈ? ਉਹਦੇ ਦਿਮਾਗ 'ਚ ਇਹ ਗੱਲ ਹੋਊਗੀ ਵੀ ਮੈਂ ਭਰਤੀ ਜੰਪ ਲਾ ਰਹੀ ਹਾਂ। ਇਹ ਸਿਰਫ ਬ੍ਰੇਨ ਚੈੱਕ ਹੈ, ਹੋਰ ਕੁਝ ਨਹੀਂ ਹੈਗਾ ਤੇ ਡੱਕਾ ਵੀ ਹੈ ਨਹੀਂਗਾ। ਹੁਣ ਤੁਸੀਂ ਇਹਦਾ ਜੰਪ ਦੇਖਿਓ ਕਿੱਥੇ ਜਾਂਦਾ ਹੈ। ਨਾਲੇ ਪਹਿਲਾਂ ਵਾਲੀ ਕੁੜੀ ਦਾ ਜੰਪ ਦੇਖਿਆ। ਚੱਲ ਬਈ, ਆਹ ਦੇਖੋ, ਫਰਕ ਹੈਗਾ ਨਾ ਜੰਪ 'ਚ। ਉਹਦੇ ਦਿਮਾਗ 'ਚ, ਬੱਚੀ ਦੇ ਕੀ ਗੱਲ ਦੀ ਦਿਮਾਗ 'ਚ ਬਈ ਸਿਰਫ ਡੰਡਾ ਲੱਗਿਆ, ਮੈਂ ਡੰਡਾ ਟੱਪਣਾ। ਜਿੰਨਾ ਟਾਈਮ ਤੁਸੀਂ ਇਹ ਗੱਲ ਨਹੀਂ ਸੋਚਦੇ ਵੀ ਮੈਂ ਪੂਰਾ ਜੰਪ ਲੈ ਕੇ ਆਉਂਗਾ। ਇਹ ਲਗਭਗ ਸਾਡਾ 2 ਫੁੱਟ 9 ਇੰਚ ਤੇ ਹੈ। ਜਦੋਂ ਤੁਸੀਂ ਦਿਮਾਗ 'ਚ ਇਹ ਚੀਜ਼ ਲੈ ਲਈ ਵੀ ਹਾਂ ਮੈਂ ਡੰਡਾ ਟੱਪਣਾ, ਤਾਂ ਥੋਤੋਂ ਨਹੀਂ ਟੱਪਿਆ ਜਾਂਦਾ। ਤੁਸੀਂ ਆਪਣੇ ਵੱਲੋਂ ਇਹ ਸੋਚਣਾ ਵੀ ਮੈਂ ਪੂਰਾ ਬੈਸਟ ਤੇ ਪਰਫੈਕਟ ਕਰਨਾ ਹੈ, ਜਿੰਨੀ ਜਾਨ ਲੱਗਦੀ ਆ ਲਾ ਦਿਓ, ਕਿਉਂਕਿ ਜਿਹੜਾ ਉੱਥੇ ਡੰਡਾ ਹੋਊਗਾ, ਹਵਾ ਦੇ ਸਮਾਨ ਮਾੜੀ ਫੂਕ ਨਾਲ ਹੀ ਗਿਰ ਜਾਣਾ ਉਹ। ਇਹ ਚੀਜ਼ ਧਿਆਨ ਰੱਖਿਓ, ਇਹ ਦਿਮਾਗ 'ਚੋਂ ਕੱਢ ਦਿਓ। ਜ਼ਿਆਦਾਤਰ ਕੁੜੀਆਂ, ਮੁੰਡੇ ਫਿਰ ਵੀ ਬਹੁਤ ਪਰਫੈਕਟ ਕਰਦੇ ਨੇ, ਕੁੜੀਆਂ ਦੇ ਮਨ 'ਚ ਇਹੀ ਹੈ ਬਸ ਵੀ ਡੰਡਾ ਕ੍ਰਾਸ ਕਰਨਾ ਹੈ, ਡੰਡਾ ਕ੍ਰਾਸ ਕਰਨਾ। ਉਹ ਨਹੀਂ ਕਰਨਾ ਡੰਡਾ ਕ੍ਰਾਸ, ਆਪਦੇ ਆਪ ਨੂੰ ਪਰਫੈਕਟ ਉੱਪਰ ਕਰਨਾ ਵੀ ਤੁਸੀਂ ਇੰਨਾ ਪ੍ਰਿਪੇਅਰ ਹੋ ਜਾਓ ਵੀ ਹਾਂ ਅਸੀਂ ਕਲੀਅਰ ਕਰਨਾ ਹੀ ਕਰਨਾ ਇਹ ਚੀਜ਼ ਦੇ ਉੱਪਰ ਜੰਪ ਚੱਕੂਗੇ। ਜੇ ਸੋਚੋਗੇ ਦਿਮਾਗ ਤੇ ਪ੍ਰੈਸ਼ਰ ਹੋਊ, ਬਹੁਤ ਕੁੜੀਆਂ ਮੁੰਡੇ ਤੁਹਾਨੂੰ ਦੇਖਦੇ ਹੋਣਗੇ ਤੇ ਫੇਲ ਹੋ ਕੇ ਘਰੇ ਆ ਜਾਓਗੇ, ਮੁੜ ਕੇ ਮੌਕਾ ਨਹੀਂ ਮਿਲਦਾ। ਨੰਬਰ ਇੰਨੇ ਨੇ ਚੱਕੀ ਫਿਰਦੀ ਹੋ। ਆਹ ਕੀ ਕੀ ਗੱਲ ਆ? ਦੇਖੋ, 2 ਫੁੱਟ 10 ਇੰਚ ਤੇ ਲੱਗਿਆ। ਆਪਦੇ ਵੱਲੋਂ ਕੀ ਹੋਣਾ ਪੂਰਾ ਇਹਨੂੰ ਪੂਰਾ ਜੰਪ ਦਿਓ, ਕੁਛ ਵੀ ਨਹੀਂ ਹੈਗਾ, ਆਰਾਮ ਨਾਲ ਲਾ ਜਾਓਗੀਆਂ। ਜੇ ਐਂ ਸੋਚੋਗੀਆਂ ਵੀ ਹਾਂ ਇਹ ਟੱਪਣਾ, ਐਂ ਟੱਪਿਆ ਜਾਂਦਾ ਇਹ, ਪੂਰਾ ਜੰਪ ਲੈ ਕੇ ਫੇਰ ਟੱਪਿਆ ਜਾਊਗਾ। ਬਾਕੀ ਕਿਸੇ ਦੇ ਮਨ 'ਚ ਕਮੈਂਟ ਦੇ ਵਿਚਾਰ ਹੁਣ ਸਾਨੂੰ ਜ਼ਰੂਰ ਦੇ ਦਿਓ। ਸਾਰਾ ਕੁਝ ਕਰਾ ਕਰਾ ਦੇਖਦੇ ਆ, ਸਭ ਕੁਝ ਕਰਾਵਾਂਗੇ, ਟ੍ਰਾਇਲ ਵੀ ਕਲੀਅਰ ਕਰਾਵਾਂਗੇ, ਪਰ ਜਿੰਨਾ ਟਾਈਮ ਕੁੜੀਆਂ ਆਹ ਦਿਮਾਗ 'ਚੋਂ ਨਹੀਂ ਕੱਢਦੀਆਂ, ਡੰਡਾ ਟੱਪਿਆ ਨਹੀਂ ਜਾਂਦਾ। ਉੱਥੇ ਜਾ ਕੇ ਦੇਖਿਆ, ਲੌਂਗ ਜੰਪ 'ਚੋਂ 100 ਕੁੜੀ ਜੇ ਜਾਂਦੀ ਆ ਤਾਂ 90 ਫੇਲ ਹੋ ਕੇ ਆਉਂਦੀਆਂ ਨੇ। ਦੌੜ ਕੱਢ ਜਾਂਦੀਆਂ ਨੇ ਕੁੜੀਆਂ ਲੌਂਗ ਜੰਪ ਤੇ ਉਦੋਂ ਬਾਅਦ ਇਹ ਹਾਈ ਜੰਪ। ਇਹ ਉਦੋਂ ਵੀ ਡੰਡਾ ਚੌੜਾ ਆਊਗਾ, ਇੱਥੇ ਕੁਛ ਵੀ ਨਹੀਂ ਰਹਿਣਾ। 3 ਫੁੱਟ ਸਵਾ ਇੰਚ, 1.5 ਇੰਚ ਕੋਈ ਬਾਹਲੀ ਵੱਡੀ ਗੱਲ ਨਹੀਂ। ਜੇ ਬੱਚੋ ਪਰਫੈਕਟ ਤਿਆਰੀ ਮੰਨ ਕੇ ਚੱਲੋਗੇ, ਘੱਟੋ ਘੱਟ 3.5 ਫੁੱਟ ਤੇ ਤਿਆਰੀ ਕਰੋ, ਫੇਰ ਬੈਸਟ ਮੰਨਿਆ ਜਾਊਗਾ, ਨਹੀਂ ਤੁਸੀਂ ਉੱਥੇ ਮੂੰਹ ਲਟਕਾ ਕੇ ਆ ਜਾਓਗੇ।